ਬਾਦਸ਼ਾਹ ਨੂੰ ਮਿਲਣ ਵਾਸਤੇ ਜਾਂਦੇ ਨੇ। ਇਹ ਗੱਲ ਉਹਨਾਂ ਨੂੰ ਚੰਗੀ ਨਹੀਂ ਲੱਗੀ ਹੈ। ਕੁਝ ਗੁਰੂ ਘਰ ਦੇ ਵਿਰੋਧੀ ਵੀ ਉੱਥੇ ਬੈਠੇ ਹੋਏ ਸਨ। ਬਾਦਸ਼ਾਹ ਨੇ ਸਤਿਗੁਰਾਂ ਦਾ ਜਿੰਨਾ ਸਨਮਾਨ ਕੀਤਾ ਇਹਨਾਂ ਨੇ ਵੇਖਿਆ। ਉੱਠ ਕੇ ਕਾਜੀ ਬੋਲਿਆ ਏ, ਕਹਿਣ ਲੱਗਾ ਇਹਨਾਂ ਨੂੰ ਤੁਸੀਂ ਗੁਰੂ ਮੰਨਦੇ ਹੋ, ਇਹਨਾਂ ਨੂੰ ਤੁਸੀਂ ਪੀਰ ਮੰਨਦੇ ਹੋ, ਜੇ ਵਾਕਈ ਇਸ ਤਰ੍ਹਾਂ ਦੀ ਗੱਲ ਹੈ, ਇਹ ਵਲੀ ਅੱਲਾ ਹੈ, ਤੇ ਫਿਰ ਇਹਨਾਂ ਨੂੰ ਕਹੋ ਕਰਾਮਾਤ ਵਿਖਾਵਣ। ਜੇ ਇਹਨਾਂ ਦੇ ਵਿੱਚ ਕੋਈ ਇਮਾਕਤ ਹੈ, ਕਰਾਮਾਤ ਹੈ ਤੇ ਵਿਖਾਓ। ਮੇਰੇ ਪਾਤਸ਼ਾਹ ਕਹਿੰਦੇ ਕਰਾਮਾਤ ਜ਼ਹਿਰ ਹੋਇਆ ਕਰਦੀ ਹੈ, ਕਰਾਮਾਤ ਵਿਖਾਈ ਨਹੀਂ ਜਾਂਦੀ ਹੈ, ਕਰਾਮਾਤ ਪ੍ਰਤੱਖ ਹੁੰਦੀ ਹੈ। ਨਹੀਂ ਅਸੀਂ ਮੰਨਦੇ ਨਹੀਂ, ਤੁਸੀਂ ਕਰਾਮਾਤ ਵਿਖਾਓ। ਮੇਰੇ ਪਾਤਸ਼ਾਹ ਕਹਿੰਦੇ ਜ਼ਰੂਰ ਵੇਖਣੀ, ਹਾਂ ਅਸੀਂ ਕਰਾਮਾਤ ਵੇਖੇ ਤੋਂ ਬਿਨਾਂ ਮੰਨਦੇ ਨਹੀਂ। ਬਹਾਦਰ ਸ਼ਾਹ ਨੇ ਹੱਥ ਜੋੜੇ ਨੇ, ਬਹਾਦਰ ਸ਼ਾਹ ਦੇ ਅੰਦਰ ਦੀ ਬੁੱਝ ਲਈ ਪਾਤਸ਼ਾਹ ਨੇ। ਕਹਿਣ ਲੱਗੇ ਕਾਜੀ ਜੀ ਪਹਿਲੀ ਕਰਾਮਾਤ ਆ ਤੁਹਾਡੇ ਸਾਹਮਣੇ ਹੈ। ਉਹ ਬੈਠਾ ਬਾਦਸ਼ਾਹ, ਬਾਦਸ਼ਾਹ ਆਪਣੇ ਹੁਕਮ ਦੇ ਨਾਲ ਚਾਹਵੇ ਤੇ ਜਿਹਨੂੰ ਮਰਜ਼ੀ ਸਜ਼ਾਏ ਮੌਤ ਦੇ ਦੇਵੇ। ਬਾਦਸ਼ਾਹ ਆਪਣੇ ਹੁਕਮ ਨਾਲ ਤਖਤ ਪਟਾ ਸਕਦਾ ਹੈ, ਬਾਦਸ਼ਾਹ ਆਪਣੇ ਹੁਕਮ ਦੇ ਨਾਲ ਕੁਝ ਵੀ ਕਰ ਸਕਦਾ ਹੈ। ਇਹ ਹਿੰਦੁਸਤਾਨ ਦਾ ਬਾਦਸ਼ਾਹ ਹੈ, ਇਹਦੇ ਹੁਕਮ ਦੇ ਅੱਗੇ ਹਜ਼ਾਰਾਂ ਸਿਰ ਝੁਕਦੇ ਨੇ, ਇੱਕ ਕਰਾਮਾਤ ਹੈ। ਨਹੀਂ ਮਹਾਰਾਜ ਕੋਈ ਹੋਰ ਕਰਾਮਾਤ ਹੋਵੇ। ਹਜ਼ੂਰ ਨੇ ਆਪਣੇ ਮੋਹਰ ਆਪਣੇ ਖੀਸੇ ਦੇ ਵਿੱਚੋਂ, ਬਾਣੇ ਦੇ ਖੀਸੇ ਵਿੱਚੋਂ ਇੱਕ ਮੋਹਰ ਕੱਢੀ ਹੈ, ਸੋਨੇ ਦੀ ਮੋਹਰ। ਕਹਿਣ ਲੱਗੇ ਦੂਜੀ ਕਰਾਮਾਤ ਆਹ ਹੁੰਦੀ ਹੈ। ਅਸੀਂ ਸੁਭਾਵਕ ਕਹਿੰਦੇ ਨਾ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਕਹਿੰਦੇ ਜਿਹਦੀ ਜੇਬ ਦੇ ਵਿੱਚ ਇਹ ਕਰਾਮਾਤ ਹੈ ਨਾ, ਉਹ ਹਿੰਦੁਸਤਾਨ ਦੇ ਤਖਤ ਨੂੰ ਵੀ ਗਿਰਾ ਸਕਦਾ ਜੀ, ਉਹ ਹਿੰਦੁਸਤਾਨ ਦੇ ਤਖਤ ਨੂੰ ਵੀ ਬਦਲ ਸਕਦਾ ਹੈ, ਹਿੰਦੁਸਤਾਨ ਦੀ ਤਾਕਤ ਨੂੰ ਬਦਲ ਸਕਦਾ ਹੈ, ਰਾਜਨੀਤਿਕ ਦਸ਼ਾ ਬਦਲ ਸਕਦਾ ਹੈ। ਦੂਜੀ ਕਰਾਮਾਤ ਇਹ ਹੈ, ਕਾਜੀ ਅਜੇ ਵੀ ਰਾਜੀ ਨਹੀਂ ਹੋਇਆ ਏ। ਮੇਰੇ ਪਾਤਸ਼ਾਹ ਨੂੰ ਕਹਿਣ ਲੱਗਾ, ਕਹਿੰਦਾ ਐਵੇਂ ਬੁਝਾਰਤਾਂ ਦੀਆਂ ਨਾ ਪਾਓ ਗੁਰੂ ਜੀ, ਕੋਈ ਕਰਾਮਾਤ ਵਿਖਾਓ। ਵੀ ਦੁਨੀ ਦੇ ਮਾਲਕ ਸਾਹਿਬ ਕਮਾਲ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਵਜਤ ਵਿੱਚ ਆਏ ਨੇ। ਮੇਰੇ ਪਾਤਸ਼ਾਹ ਮਹਾਰਾਜ ਜੀ ਦੇ ਨੇਤਰ ਲਾਲ ਹੋਏ ਨੇ। ਹਜ਼ੂਰ ਨੇ ਆਪਣੇ ਗਾਤਰੇ ਪਈ ਹੋਈ ਸ਼ਮਸ਼ੀਰ ਨੂੰ ਧੋ ਕੇ ਕਾਜੀ ਦੇ ਵੱਲੇ ਵਿਖਾ ਕੇ ਕਹਿਣ ਲੱਗੇ, ਕਾਜੀ ਜੀ ਦੂਜੀ ਤੀਜੀ ਕਰਾਮਾਤ ਹੈ ਆ ਜੇ।
ਸਤਿਗੁਰ ਦਸਵੇਂ ਪਾਤਸ਼ਾਹ ਤੇ ਆ ਗਏ ਵਿੱਚ ਜਲਾਲ, ਕਹਿੰਦੇ ਵੱਟ ਮੱਥੇ ਤੇ ਪੈ ਗਏ।
ਕਹਿੰਦੇ ਵੱਟ ਮੱਥੇ ਤੇ ਪੈ ਗਏ ਤੇ ਚਿਹਰਾ ਹੋ ਗਿਆ ਲਾਲ, ਕਹਿੰਦੇ ਅੱਖਾਂ ਹੋ ਗਿਆ ਤੱਤੀਆਂ। ਕਹਿੰਦੇ ਅੱਖਾਂ ਹੋ ਗਿਆ ਤੱਤੀਆਂ ਤੇ ਜੀ ਕਰ ਜਗੇ ਮਿਸਾਲ, ਕਹਿੰਦੇ ਖਿੱਚ ਕੇ ਤੇਗ ਮਿਆਨ ਚੋਂ। ਉਹ ਕਹਿੰਦੇ ਖਿੱਚ ਕੇ ਤੇਗ ਮਿਆਨ ਚੋਂ, ਖਿੱਚ ਕੇ ਤੇਗ ਮਿਆਨ ਚੋਂ ਤੇ ਬੋਲੇ ਦੀਨ ਦਿਆਲ, ਕਹਿੰਦੇ ਇਹ ਹੈ ਵੱਡੀ ਕਰਾਮਾਤ। ਕਹਿੰਦੇ ਇਹ ਹੈ ਵੱਡੀ ਕਰਾਮਾਤ ਤੇ ਸੋਨੋ ਨਾਲ ਖਿਆਲ, ਕਹਿੰਦੇ ਜਦੋਂ ਮਿਆਨੋਂ ਨਿਕਲਦੀ, ਕਹਿੰਦੇ ਜਦੋਂ ਮਿਆਨੋਂ ਨਿਕਲਦੀ ਤੇ ਧਰਤੀ ਔਲ ਭੁਚਾਲ, ਕਹਿੰਦੇ ਬਾਦਸ਼ਾਹੀਆਂ ਪਲਟਾਉਂਦੀ। ਕਹਿੰਦੇ ਬਾਦਸ਼ਾਹੀਆਂ ਪਲਟਾਉਂਦੀ ਤੇ ਰਾਜੇ ਕਰੇ ਕੰਗਾਲ, ਕਹਿੰਦੇ ਰੋਂਦੇ ਖਾਕ ਯਤੀਮ ਜੋ। ਕਹਿੰਦੇ ਰੋਂਦੇ ਖਾਕ ਯਤੀਮ ਜੋ ਤੇ ਤਖਤੀ ਦੇ ਪਠਾਨ, ਕਹਿੰਦੇ ਇਹਦੇ ਮਾਰੇ ਮਰ ਗਏ। ਕਹਿੰਦੇ ਇਹਦੇ ਮਾਰੇ ਮਰ ਗਏ ਤੇ ਯੋਧੇ ਬੇਮਿਸਾਲ, ਕਹਿੰਦੇ ਇਹਦੇ ਤਾਰੇ ਤਰ ਗਏ। ਕਹਿੰਦੇ ਇਹਦੇ ਤਾਰੇ ਤਰ ਗਏ ਤੇ ਕੈਥਲ ਦੇ ਲਾਲ, ਕਹਿੰਦੇ ਸੈਯਦ ਡਰਦੇ ਝੁਕ ਗਏ। ਕਹਿੰਦੇ ਸੈਯਦ ਡਰਦੇ ਝੁਕ ਗਏ ਤੇ ਬਾਦਸ਼ਾਹ ਹੋਇਆ ਨਿਹਾਲ। ਸੱਯਦ ਡਰਦੇ ਝੁਕ ਗਏ ਤੇ ਬਾਦਸ਼ਾਹ ਹੋਇਆ ਨਿਹਾਲ। ਕਹਿੰਦੇ ਵਾਹ ਵਾਹ ਦਸਵੇਂ ਪਾਤਸ਼ਾਹ। ਕਹਿੰਦੇ ਵਾਹ ਵਾਹ ਦਸਵੇਂ ਪਾਤਸ਼ਾਹ ਤੇ ਨੀਤੀ ਬੜੀ ਕਮਾਲ। ਕਹਿੰਦੇ ਕੌਮ ਨੂੰ ਦਿੱਤੀ ਜ਼ਿੰਦਗੀ। ਕਹਿੰਦੇ ਕੌਮ ਨੂੰ ਦਿੱਤੀ ਜ਼ਿੰਦਗੀ ਤੇ ਝੁਕਿਆ ਤੈਨੂੰ ਕਾਲ। ਕਹਿੰਦੇ ਝੱਲ ਨਾ ਸਕਿਆ ਦਿਲਬਰਾ। ਕਹਿੰਦੇ ਝੱਲ ਨਾ ਸਕਿਆ ਦਿਲਬਰਾ ਕੋਈ ਯੋਧਾ ਤੇਰੀ ਚਾਲ। ਕਹਿੰਦੇ ਝੱਲ ਨਾ ਸਕਿਆ ਦਿਲਬਰਾ।